ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ, ਕਣਕ ਦੀ ਫਸਲ ਦੇ ਵਿੱਚ ਆਪਾਂ ਝਾੜ ਵਧਾਉਣ ਦੇ ਲਈ ਆਪਾਂ ਨੂੰ ਕਿਹੜੀ ਸਪਰੇਅ ਹੁਣ ਕਰਨੀ ਚਾਹੀਦੀ ਹੈ ਤੇ ਸਪਰੇਅ ਕਰਨ ਦਾ ਜਿਹੜਾ ਸਮਾਂ ਹੈ ਉਹ ਵੀ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਕਣਕ ਦੀ ਫਸਲ ਦੇ ਵਿੱਚ Npk ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਨੀ ਚਾਹੀਦੀ ਹੈ ਜਾਂ ਫਿਰ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰਨੀ ਚਾਹੀਦੀ ਹੈ। ਕਿਹੜੇ Npk ਦੀ ਸਪਰੇਅ ਕਰਨ ਤੋਂ ਬਾਅਦ ਆਪਣੀ ਕਣਕ ਦਾ ਝਾੜ ਵਧੂਗਾ ਤੇ ਹੁਣ ਆਪਾਂ ਨੂੰ ਕਿਹੜੇ Npk ਦੀ ਕਣਕ ਦੀ ਫਸਲ ਦੇ ਵਿੱਚ ਸਪਰੇਅ ਕਰਨੀ ਚਾਹੀਦੀ ਹੈ ਤੇ ਸਪਰੇਅ ਕਰਨ ਦਾ ਸਹੀ ਸਮਾਂ ਕਦੋਂ ਹੈ ਤੇ ਕਿਹੜਾ Npk ਕਣਕ ਦੀ ਫਸਲ ਦੇ ਲਈ ਵਧੀਆ ਰਹੂਗਾ। ਤੇ ਬਹੁਤ ਜ਼ਿਮੀਂਦਾਰ ਭਰਾ ਪੁੱਛਦੇ ਨੇ ਵੀ Npk ਦੀ ਸਪਰੇਅ ਕਰਨ ਦੇ ਨਾਲ ਝਾੜ ਦੇ ਵਿੱਚ ਕੋਈ ਫਾਇਦਾ ਆਪਾਂ ਨੂੰ ਮਿਲਦਾ ਹੈ ਜਾਂ ਫਿਰ ਨਹੀਂ। ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਵੀਡੀਓ ਦੇ ਵਿੱਚ ਸਾਂਝੀਆਂ ਕਰਾਂਗੇ ਤੇ ਵੀਡੀਓ ਨੂੰ ਆਪਣੀ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਹੋਰ ਦੋਸਤ ਮਿੱਤਰਾਂ ਦੇ ਨਾਲ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਕਿਸਾਨਾਂ ਤੱਕ ਵੀ ਜਿਹੜੀ ਆਪਣੀ ਜਾਣਕਾਰੀ ਆ ਉਹ ਪਹੁੰਚ ਸਕੇ। ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੈ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਆਪਣੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਪਹਿਲਾਂ ਤਾਂ Npk ਆਪਾਂ ਕੋਈ ਵੀ ਆਪਣੀ ਫਸਲ ਦੇ ਵਿੱਚ ਆਪਾਂ ਸਪਰੇਅ ਕਰਦੇ ਹਾਂ Npk ਦੀ, ਕਣਕ ਦੇ ਜਿਹੜੇ ਝਾੜ ਦੇ ਵਿੱਚ ਹੈ ਉਹ ਜ਼ਰੂਰ ਵਾਧਾ ਕਰਦੀ ਹੈ, ਕਿਉਂਕਿ ਜਦੋਂ ਆਪਣੀ ਗੋਭ ਦੀ ਅਵਸਥਾ ਦੇ ਵਿੱਚ ਆਪਣੀ ਫਸਲ ਹੁੰਦੀ ਹੈ ਕਣਕ ਦੀ, ਉਦੋਂ ਜਿਹੜੀ ਇਹਦੀ ਫਲਾਵਰਿੰਗ ਸਟੇਜ, ਦੋਦਾ ਭਰਨ ਦੀ ਜਿਹੜੀ ਸਟੇਜ ਹੈ, ਉਹ ਪ੍ਰਕਿਰਿਆ ਆਪਣੀ ਕਣਕ ਦੇ ਵਿੱਚ ਚੱਲ ਰਹੀ ਹੁੰਦੀ ਹੈ ਤੇ ਉਸ ਸਮੇਂ ਜਿਹੜੀ ਆਪਣੀ ਫਸਲ ਨੂੰ ਹੈ ਤੱਤਾਂ ਦੀ ਜ਼ਰੂਰਤ ਹੁੰਦੀ ਹੈ, ਜਿਵੇਂ ਪੋਟਾਸ਼ ਹੋ ਗਿਆ, ਨਾਈਟ੍ਰੋਜਨ ਹੋ ਗਿਆ, ਨਾਈਟ੍ਰੋਜਨ ਹੋ ਗਿਆ, ਫਾਸਫੋਰਸ ਹੋ ਗਿਆ ਤੇ ਇੱਕ ਬੋਰਨ ਤੱਤ ਹੋ ਗਿਆ। ਜੇ ਆਪਾਂ ਉਸ ਸਮੇਂ ਆਪਣੀ ਫਸਲ ਦੇ ਵਿੱਚ ਇਹਨਾਂ ਤੱਤਾਂ ਦੀ ਆਪਾਂ ਪੂਰਤੀ ਕਰੂਗੇ ਤਾਂ ਜਿਹੜੀ ਆਪਣੀ ਕਣਕ ਦੀ ਫਸਲ ਦੇ ਵਿੱਚ ਜੇ ਕਿਸੇ ਵੀ ਤੱਤ ਦੀ ਘਾਟ ਨਹੀਂ ਹੋਊਗੀ ਤਾਂ ਉਹਦੇ ਵਿੱਚ ਤਾਕਤ ਹੋਊਗੀ, ਫਿਰ ਉਹ ਵਧੀਆ ਦਾਣੇ ਦੀ ਕੁਆਲਿਟੀ, ਵਜ਼ਨਦਾਰ ਦਾਣਾ, ਦਾਣੇ ਦੀ ਸਾਈਜ਼ ਵਧੀਆ ਤੇ ਬੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ। ਜੇ ਇਹ ਸਾਰੀਆਂ ਚੀਜ਼ਾਂ ਹੋਣਗੀਆਂ ਤਾਂ ਹੀ ਜਿਹੜਾ ਆਪਣੀ ਕਣਕ ਤੋਂ ਆਪਾਂ ਚੰਗਾ ਝਾੜ, ਬੰਪਰ ਝਾੜ ਆਪਾਂ ਲੈ ਸਕਦੇ ਹਾਂ। ਜੇ ਇਹਨਾਂ ਤੱਤਾਂ ਦੀ ਘਾਟ ਆਊਗੀ, ਫਿਰ ਬੂਟੇ ਦੇ ਵਿੱਚ ਤਾਕਤ ਘੱਟ ਹੋਊਗੀ, ਫਿਰ ਜਿਹੜੀ ਦਾਣੇ ਦੀ ਆਪਣੀ ਜਿਹੜੀ ਪ੍ਰਕਿਰਿਆ ਜਦੋਂ ਹੋਣੀ ਹੈ, ਦਾਣਾ ਛੋਟਾ ਰਹਿ ਸਕਦਾ ਹੈ, ਹੌਲਾ ਦਾਣਾ ਰਹਿ ਸਕਦਾ ਤੇ ਦਾਣਿਆਂ ਦੀ ਗਿਣਤੀ ਘੱਟ ਸਕਦੀ ਹੈ, ਫਿਰ ਝਾੜ ਦੇ ਵਿੱਚ ਵੀ ਆਪਣੇ ਦੇ ਵਿੱਚ ਜ਼ਰੂਰ ਫਰਕ ਪਊਗਾ। ਤੇ ਜ਼ਿਮੀਂਦਾਰੋ, ਆਪਾਂ ਕੋਈ ਵੀ Npk ਦੀ ਸਪਰੇਅ ਕਰਦੇ ਹਾਂ ਤਾਂ ਉਸ ਚੀਜ਼ ਦਾ ਆਪਾਂ ਨੂੰ ਫਾਇਦਾ ਜ਼ਰੂਰ ਮਿਲਦਾ ਹੈ।
ਤੇ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਹੋ ਗਿਆ, ਜ਼ੀਰੋ ਬਵੰਜਾ ਚੌਂਤੀ ਹੋ ਗਿਆ। ਐਨ ਪੀ ਕੇ ਕਿਸਾਨ ਭਰਾਵੋ ਕੋਈ ਵੀ ਮਾੜਾ ਨਹੀਂ ਹੈਗਾ, ਦੋਨੇ ਐਨ ਪੀ ਕੇ ਜਿਹੜੇ ਹੈਗੇ ਆ ਵਧੀਆ ਐਨ ਪੀ ਕੇ ਕਣਕ ਦੀ ਫਸਲ ਦੇ ਲਈ, ਹੋਰ ਫਸਲਾਂ ਦੇ ਬਾਰੇ ਵਧੀਆ ਐਨ ਪੀ ਕੇ ਨੇ। ਬਸ ਆਪਾਂ ਗਲਤੀ ਕਿੱਥੇ ਕਰਦੇ ਆ, ਕਿਉਂਕਿ ਜਦੋਂ ਆਪਾਂ ਨੂੰ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਨ ਦੀ ਜ਼ਰੂਰਤ ਹੁੰਦੀ ਹੈ, ਉਸ ਸਮੇਂ ਆਪਾਂ ਕਣਕ ਦੇ ਵਿੱਚ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰਦੇ ਹੈ, ਅਤੇ ਜਦੋਂ ਆਪਾਂ ਨੂੰ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰਨ ਦੀ ਜ਼ਰੂਰਤ ਹੁੰਦੀ ਹੈ, ਉਦੋਂ ਆਪਾਂ ਕਣਕ ਵਿੱਚ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਦੇ ਆ। ਅਤੇ ਇਸ ਵਜ੍ਹਾ ਦੇ ਕਰਕੇ ਜਿਹੜਾ ਐਨ ਪੀ ਕੇ ਮਾੜਾ ਹੋ ਜਾਂਦਾ ਹੈ ਅਤੇ ਆਪਾਂ ਨੂੰ ਰਿਜ਼ਲਟ ਪੂਰਾ ਨਾ ਮਿਲਣ ਦੇ ਕਾਰਨ ਆਪਾਂ ਉਸ ਚੀਜ਼ ਨੂੰ ਮਾੜਾ ਕਹਿਣ ਲੱਗ ਜਾਂਦੇ ਹਾਂ। ਪਰ ਸਹੀ ਸਮਾਂ ਹੈ ਜਿਹੜਾ ਜ਼ੀਰੋ ਬਵੰਜਾ ਚੌਂਤੀ ਦੀ ਆਪਾਂ ਸਪਰੇਅ ਉਸ ਸਮੇਂ ਕਰਨੀ ਹੈ, ਕਿਉਂਕਿ ਇਹਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਬਵੰਜਾ ਪਰਸੈਂਟ ਫਾਸਫੋਰਸ ਹੈ ਅਤੇ ਪੰਤਾਲੀ ਚੌਂਤੀ ਚੌਂਤੀ ਪਰਸੈਂਟ ਪੋਟਾਸ਼ ਹੈ, ਅਤੇ ਇਹਦੇ ਵਿੱਚ ਜਿਹੜਾ ਨਾਈਟਰੇ ਨਾਈਟ੍ਰੋਜਨ ਤੱਤ ਹੈ ਉਹ ਬਿਲਕੁਲ ਵੀ ਹੈ ਨਹੀਂ, ਅਤੇ ਦੋ ਤੱਤ ਹੈ। ਅਤੇ ਇਹਦੀ ਆਪਾਂ ਸਪਰੇਅ ਉਦੋਂ ਕਰਨੀ ਹੈ ਜੇ ਤੁਸੀਂ ਕਣਕ ਦੀ ਬਿਜਾਈ ਸਮੇਂ ਡੀ ਏ ਪੀ ਨਹੀਂ ਤੁਹਾਨੂੰ ਮਿਲਿਆ, ਤੁਸੀਂ ਡੀ ਏ ਪੀ ਨਹੀਂ ਆਪਣੀ ਕਣਕ ਦੇ ਵਿੱਚ ਪਾਇਆ, ਤਾਂ ਆਪਣੀ ਕਣਕ ਦੀ ਫਸਲ ਦੇ ਵਿੱਚ ਫਾਸਫੋਰਸ ਦੀ ਘਾਟ ਆ ਸਕਦੀ ਹੈ, ਅਤੇ ਉਦੋਂ ਆਪਾਂ ਜਿਹੜੀ ਕਣਕ ਦੇ ਵਿੱਚ ਫਾਸ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਬਵੰਜਾ ਪਰਸੈਂਟ ਫਾਸਫੋਰਸ ਹੈ। ਅਤੇ ਤੇਰਾਂ ਜ਼ੀਰੋ ਪੰਤਾਲੀ ਹੋ ਗਿਆ, ਉਹਦੇ ਵਿੱਚ ਤੇਰਾਂ ਪਰਸੈਂਟ ਨਾਈਟ੍ਰੋਜਨ ਹੈ ਅਤੇ ਫਾਸਫੋਰਸ ਜਿਹੜਾ ਤੱਤ ਹੈ ਉਹਦੇ ਵਿੱਚ ਬਿਲਕੁਲ ਵੀ ਹੈ ਨਹੀਂ, ਅਤੇ ਪੰਤਾਲੀ ਪਰਸੈਂਟ ਜਿਹੜੀ ਉਹਦੇ ਵਿੱਚ ਪੋਟਾਸ਼ ਹੈ। ਅਤੇ ਜੇ ਆਪਾਂ ਬਿਜਾਈ ਸਮੇਂ ਫਾਸਫੋਰਸ ਯਾਨੀ ਕਿ ਡੀ ਏ ਪੀ ਦੀ ਆਪਾਂ ਬਿਜਾਈ ਸਮੇਂ ਮਾਤਰਾ ਪਾਈ ਹੈ, ਫਿਰ ਜਿਹੜੀ ਆਪਣੀ ਫਸਲ ਦੇ ਵਿੱਚ ਜਿਹੜੀ ਫਾਸਫੋਰਸ ਦੀ ਘਾਟ ਹੈ ਉਹ ਨਹੀਂ, ਬਿਲਕੁਲ ਵੀ ਨਹੀਂ ਆਊਗੀ। ਅਤੇ ਉੱਥੇ ਆਪਾਂ ਸਾਰੇ ਕਿਸਾਨ ਭਰਾਵਾਂ ਨੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਨੀ ਹੈ। ਸਪਰੇਅ ਕਰਨ ਦਾ ਜਿਹੜਾ ਸਹੀ ਸਮਾਂ, ਕੋਈ ਵੀ ਤੁਸੀਂ ਐਨ ਪੀ ਕੇ ਕਰਨਾ ਤਾਂ ਗੋਭ ਦੀ ਅਵਸਥਾ ਦੇ ਵਿੱਚ ਜਦੋਂ ਆਪਣੀ ਗੋਭ ਬਣਨੀ ਸ਼ੁਰੂ ਹੋ ਗਈ, ਉਹਦੇ ਵਿੱਚ ਮੁੰਜਰ ਦੇ ਵਿੱਚ ਦਾਣਿਆਂ ਦੀ ਬੱਲੀ ਦਾ ਸਾਈਜ਼ ਬਣਨਾ ਸ਼ੁਰੂ ਹੋ ਗਿਆ, ਉਦੋਂ ਆਪਾਂ ਜਿਹੜੀ ਕੋਈ ਵੀ ਆਪਣੀ ਕਣਕ ਦੀ ਵੈਰਾਈਟੀ ਹੈ ਪਚਾਸੀ ਕੁ ਦਿਨਾਂ 'ਤੇ ਜਾ ਕੇ ਜਿਹੜੀ ਆਪਾਂ ਐਨ ਪੀ ਕੇ ਦੀ ਆਪਾਂ ਸਪਰੇਅ ਕਰਨੀ ਹੁੰਦੀ ਹੈ। ਅਤੇ ਡੋਜ਼ ਤੁਸੀਂ ਜੇ ਸੌ ਲੀਟਰ ਤੁਸੀਂ ਪਾਣੀ ਦੀ ਵਰਤੋਂ ਕਰ ਰਹੇ ਹੋ ਤਾਂ ਤੁਸੀਂ ਇੱਕ ਕਿੱਲੋ ਐਨ ਪੀ ਕੇ ਵਰਤੋ, ਅਤੇ ਜੇ ਤੁਸੀਂ ਦੋ ਸੌ ਲੀਟਰ ਪਾਣੀ ਲਗਾ ਰਹੇ ਹੋ ਤਾਂ ਤੁਸੀਂ ਜਿਹੜਾ ਦੋ ਕਿੱਲੋ ਤੱਕ ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ ਹੋ ਗਿਆ, ਤੇਰਾਂ ਜ਼ੀਰੋ ਪੰਤਾਲੀ ਹੋ ਗਿਆ, ਇਹ ਵਰਤ ਸਕਦੇ ਆ।
ਤੇ ਜੇ ਤੁਹਾਡੀ ਕਣਕ ਦੇ ਵਿੱਚ ਫਾਸਫੋਰਸ ਦੀ ਕਮੀ ਹੈਗੀ ਹੈ, ਫਿਰ ਜਿਹੜੀ ਤੁਸੀਂ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰ ਸਕਦੇ ਆ। ਤੇ ਜੇ ਨਾਈਟ੍ਰੋਜਨ ਵੀ ਤੁਸੀਂ ਐਡ ਕਰ ਸਕਦੇ ਆ, ਤੁਸੀਂ ਯੂਰੀਆ ਡੇਢ ਕਿਲੋ ਤੱਕ ਜਿਹੜਾ ਇੱਕ ਕਿੱਲੇ ਦੇ ਵਿੱਚ ਤੁਸੀਂ ਯੂਰੀਏ ਦਾ ਘੋਲ ਬਣਾ ਕੇ ਨਾਲ ਸਪਰੇਅ ਦੇ ਨਾਲ ਤੁਸੀਂ ਐਡ ਕਰਕੇ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰ ਸਕਦੇ ਹੋ। ਤੇ ਜਦੋਂ ਤੁਸੀਂ ਐਨ ਪੀ ਕੇ ਦੀ ਸਪਰੇਅ ਕਰਨੀ ਹੈ ਤਾਂ ਜਿਹੜਾ ਬੋਰਨ ਤੱਤ ਹੈ, ਸਸਤਾ ਜਿਹਾ ਤੱਤ ਹੈ, ਕੋਈ ਮਹਿੰਗਾ ਨਹੀਂ, ਸੱਤਰ ਤੋਂ ਅੱਸੀ ਗ੍ਰਾਮ ਇੱਕ ਏਕੜ ਦੇ ਵਿੱਚ ਇਹਦੀ ਡੋਜ਼ ਪੈਂਦੀ ਹੈ। ਸੌ ਗ੍ਰਾਮ ਤੱਕ ਆਪਾਂ ਪਾ ਸਕਦੇ ਹਾਂ, ਪਰ ਜੇ ਆਪਾਂ ਦੋ ਸੌ ਲੀਟਰ ਪਾਣੀ ਲਗਾ ਰਹੇ ਹਾਂ ਤਾਂ ਫਿਰ ਆਪਾਂ ਨੂੰ ਸੌ ਗ੍ਰਾਮ ਤੱਕ ਬੋਰਨ ਦੀ ਵਰਤੋਂ ਆਪਾਂ ਕਰ ਸਕਦੇ ਹਾਂ। ਤੇ ਇਹਦਾ ਵੀ ਆਪਾਂ ਨੂੰ ਬਹੁਤ ਕਣਕ ਦੀ ਫਸਲ ਦੇ ਵਿੱਚ ਵਿੱਚ ਬੈਨੀਫਿਟ ਮਿਲਣਗੇ ਤੇ ਝਾੜ ਦੇ ਵਿੱਚ ਤੁਹਾਨੂੰ ਵਾਧਾ ਜ਼ਰੂਰ ਦੇਖਣ ਨੂੰ ਮਿਲੂਗਾ। ਤੇ ਐਨ ਪੀ ਕੇ ਹੋ ਗਏ, ਕੋਈ ਵੀ ਐਨ ਪੀ ਕੇ ਮਾੜਾ ਨਹੀਂ ਹੁੰਦਾ। ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉੱਥੇ ਉਸ ਚੀਜ਼ ਨੂੰ ਜੇ ਆਪਾਂ ਵਰਤੂਗੇ ਤਾਂ ਜਿਹੜਾ ਝਾੜ ਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਆਪਾਂ ਨੂੰ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਤੇ ਵੀਡੀਓ ਦੇਖਣ ਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜੇ ਕੋਈ ਵੀਡੀਓ ਦੇ ਵਿੱਚ ਗੱਲ ਰਹਿ ਗਈ ਹੋਵੇ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਪੁੱਛ ਸਕਦੇ ਹੈ। ਤੇ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਤੇ ਵੀਡੀਓ ਦੇ ਨਾਲ ਬਣੇ ਰਹੋ। ਤੇ ਇੱਕ ਜ਼ਰੂਰੀ, ਜਦੋਂ ਆਪਣੀ ਕਣਕ ਦੇ ਵਿੱਚ ਜਦੋਂ ਗੋਭ ਦੀ ਅਵਸਥਾ ਹੋਵੇ, ਵਿੱਚ ਫਲਾਵਰਿੰਗ ਸਟੇਜ ਸਮੇਂ ਜਿਹੜਾ ਪਾਣੀ ਦੀ ਜ਼ਰੂਰ ਦੇਖਭਾਲ ਕਰੋ, ਸੋਕਾ ਨਹੀਂ ਲੱਗਣਾ ਚਾਹੀਦਾ। ਧਰਤੀ ਦੇ ਵਿੱਚ ਗਿੱਲ ਜ਼ਰੂਰ ਰੱਖੋ, ਕਿਉਂਕਿ ਜਦੋਂ ਦੋਧਾ ਭਰਨਾ ਹੈ ਉਦੋਂ ਜੇ ਟੈਂਪਰੇਚਰ ਹਾਈ ਹੋਣ ਦੇ ਕਾਰਨ ਆਪਣੀ ਕਣਕ ਨੂੰ ਜੇ ਸਟਰੈਸ ਪੈਂਦਾ ਤਾਂ ਕਣਕ ਦਾ ਝਾੜ ਆਪਣਾ ਘੱਟ ਸਕਦਾ ਤੇ ਹੋਰ ਚੀਜ਼ਾਂ ਦਾ ਵੀ ਆਪਾਂ ਨੂੰ ਕੋਈ ਫਾਇਦਾ ਨਹੀਂ ਮਿਲਣਾ ਸਪਰੇਆਂ ਕੀਤੀ ਦਾ। ਤੇ ਸਾਰਿਆਂ ਦਾ ਧੰਨਵਾਦ ਆਪਣੀ ਵੀਡੀਓ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।